ਦੇ ਕੰਦੇ ਜੀ ਉਹਨੇ ਜਮੇ ਚੱਕ ਲੈਣ ਦਾ ਸੱਟ ਜਾਈ ਰਹੀ ਹੈ ਹਲੋ ਭਾਪਾ ਨੂੰ ਸੁਣਾ ਸਰਵਰ ਸਿੰਘ ਜੀ ਤੇ ਜਿਹੜੇ ਕਾਕੇ ਦੀ ਡੈਥ ਹੋਈ ਕੀ ਲੱਗਦਾ ਜੀ ਆਪਣਾ ਮੇਰਾ ਪੁੱਤਰਾ ਬਾਜੀ ਤੇ ਕੀ ਗੱਲਬਾਤ ਹੋਈ ਆ ਕੋਈ ਮਾਰ ਦਿੱਤਾ ਜੀ ਕਿਨੇ ਵੱਢ ਦਿੱਤਾ ਕੋਈ ਪਤਾ ਨਹੀਂਗਾ ਲੱਗਾ ਵੀ ਨਹੀਂ ਜੀ ਕੋਈ 72 ਘੰਟੇ ਸਾਬ ਨੂੰ ਕਿਦਾਂ ਪਤਾ ਲੱਗਾ ਤੁਹਾਨੂੰ ਵੀ ਕਾਕਾ ਜਿਹੜੋ ਮੇਰੀ ਦੁਕਾਨ ਕਿਤੇ ਦੀ ਬੀਜਣਿਆਂ ਨੇ ਕਣਕ ਵੀ ਰਾ ਕੋਠੀ ਜਾਣੇ ਰਿਹਾ ਟਰੈਕਟਰ ਲਾ ਕੇ ਘਰ ਹੀ ਆਏ ਹਾਂ ਬੜਵ ਨਹੀਂ ਆਇਆ ਗਿਆ ਤੇ ਮੇਰੇ ਉੱਥੇ ਹੀ ਤੇ ਖਲੋਤਾ ਤੇ ਉਹ ਅਗਰੇ ਡਾਕਟਰ ਦੇ ਬੂਹੇ ਗਾੜੀ ਉੱਪਰ ਆ ਕੀ ਗੱਲ ਹੋ ਗਈ ਡਾਕਟਰ ਵੀ ਰਿਹਾ ਇੱਥੇ ਖਲੋਤੇ ਡੂਇੰਗ ਉੱਥੋਂ ਜੋ ਵੇਖਿਆ ਤੇ ਮੇਰੀ ਨੌਂ ਦੀ ਡਾਡਾ ਨਿਕਲ ਗਈ ਤੇ ਮੈਂ ਭੱਜ ਕੇ ਨਾ ਠਹਿਮ ਹੈ ਕਿ ਪੈਣ ਕੀ ਗੱਲ ਹੋਈ ਉਹਨੇ ਕੜੇ ਹੁੰਡਾ ਮਰ ਗਿਆ ਹੁੰਡਾ ਮਰ ਗਿਆ ਮਰੇ ਟਾਈਟ ਆ ਕੋਠੀ ਗਣੇ ਕਰ ਰਿਹਾ ਲਾ ਕੇ ਐਂ ਕਨਕ ਪੀਜਣ ਜਾਂ ਸਵੇਰ ਦੀ ਬਸੀ ਬਚਾਉ ਜੀ ਉਤਰਾ ਲੱਗਦਾ ਜੀ ਕੀ ਮਾਮਲਾ ਕੀ ਹੋਇਆ ਸਾਹ ਖੜੀ ਜੀ ਮਾਮਲਾ ਇਹ ਤੇ ਜਾ ਪਤਾ ਲੱਗਾ ਸਾਨੂੰ ਕਿ ਉਧਰ ਸੜਕ ਦੇ ਕੰਧ ਦੇ ਕੋਠੇ ਦੇ ਮਗਰਲੇ ਪਾਸੇ ਮਰਿਆ ਪਿਆ ਕੀ ਲੱਗਦਾ ਤੁਹਾਨੂੰ ਕੀ ਕਰਤਾ ਰੱਖੀ ਹੋਏਗੇ ਮਾਰਿਆ ਲੱਗਦਾ ਕਿ ਹਣ ਕੀ ਮੰਗ ਕਰਦੀ ਮੰਗ ਕਾਦੀ ਆ ਜੀ ਸਾਨੂੰ ਤੇ ਇਹ ਵੰਜ਼ਾਜ ਸਾਡਾ ਇਨਸਾਫ ਹੋਣਾ ਚਾਹੀਦਾ ਇਹ ਕਿੰਨੇ ਭੈਣ ਭਰਾ ਸੀ ਇਹ ਇੱਕ ਭੈਣਿਆ ਤੇ ਇੱਕ ਭਰਾ ਕੱਡੀ ਬੇਟੀ ਆ ਤੇ ਨਹੀਂ ਉਮਰ ਕਿੰਨੀ ਹੋਈਗੀ ਉਮਰ ਸੇ 5 6 7 ਸਾਲ ਸੇ 7 ਸਾਲ ਦਾ ਹੂ 7 ਸਾਲ ਦੀ ਉਮਰ ਹੈ ਜੀ ਹਾਂਜੀ ਮਤਲਬ 3 ਤੀਸਰੇ ਮਹੀਨੇ ਨੂੰ ਅਟਵਾ ਹਾਂਜੀ ਪੁਲਿਸ ਆਈ ਕੀ ਕਾਰਵਾਈ ਕੀਤੀ ਪੁਲਿਸ ਆਈ ਆ ਸਭ ਨੇ ਮੌਕਾ ਵੇਖਿਆ ਉੱਥੇ ਜੀ ਜਾ ਕੇ ਇੱਟਾਂ ਪਈਆਂ ਸੀ ਉੱਥੇ ਜਿਹਨਾਂ ਮਰ ਗਏ ਇਹ ਜਿਹੜੀ ਬੱਚੇ ਦੀ ਲਾਸ਼ ਜੀ ਹੁਣ ਕਿੱਥੇ ਹੈ ਹੁਣ ਤੇ ਸ਼ਾਇਦ ਪੋਸਟਮਾਰਟਲ ਲਾਏਗੀ ਠੀਕ ਹੈ ਕੀ ਮਾਮਲਾ ਸਰ ਜੀ ਬਤਿਓ ਥੈਂਕ ਯੂ ਅੱਜ ਆ ਕੁਛ ਸਮਾਂ ਪਹਿਲਾਂ ਸਾਨੂੰ ਤਲਾਹ ਮਿਲੀ ਸੀ ਇੱਕ ਇੱਕ ਕੰਪਰੀਸਿੰਗ ਸਾਨੂੰ ਧਰਮਵੀਰ ਸਿੰਘ ਇਹ ਨਦੀਮਰ ਛੋਟਾ ਬੱਚਾ 7 ਸਾਲਾ ਉਹਦੀ ਮੌਤ ਦੇ ਸਬੰਧ ਵਿੱਚ ਸਾਨੂੰ ਇੱਕ ਖਬਰ ਮਿਲੀ ਸੀ ਇਥੇ ਜੋ ਤਲਾਹ ਮਿਲ ਗਿਆ ਉਹਨਾਂ ਦੇ ਘਰ ਪਹੁੰਚੇ ਆ ਇਥੇ ਜੋ ਫੈਮਿਲੀ ਦੇ ਉਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਤੇ ਬਾਡੀ ਨੂੰ ਕਬਜ਼ੇ ਵਿੱਚ ਲੈ ਕੇ ਜਿਹੜੀ ਅਫਰਦਰ ਇਨਵੈਸਟੀਗੇਸ਼ਨ ਸਟਾਰਟ ਕੀਤੀ ਗਈ ਆ ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਮੇਰਾ ਨਾਮ ਜੀ ਸਮਸ਼ੇਰ ਸਿੰਘ ਮੈਂ ਮੌਜੂਦਾ ਸਰਪੰਚ ਆ ਪਿੰਡ ਬਾਬੋਵਾਲ ਜੀ ਹਲਕਾ ਮਜੀਠਾ ਜ਼ਿਲ੍ਹਾ ਬਰਸਾਡ ਜੀ ਕੀ ਦੁਖਦਾਈ ਘਟਨਾ ਵਾਪਰੀ ਕੀ ਕਹਿਣਾ ਸਰਬੋਜ ਦੁਖ ਘਟਨਾ ਵਾਪਰੀ ਰਹੀ ਹੈ ਇਹ ਨਾ ਸਵਾਗਤ 5 ਵਜੇ ਮੈਨੂੰ ਫੋਨ ਆਇਆ ਕਿ ਇੱਕ ਬੱਚਾ ਪੀ ਡਿੱਗਾ ਵਾ ਜੀ ਕੀ ਨਾਮ ਆ ਬੱਚੇ ਦਾ ਨਾਮ ਏਕਮਪ੍ਰੀਤ ਸਿੰਘ ਪਿਤਾ ਦਾ ਨਾਮ ਉਹਦੇ ਪੁੱਤ ਪਿਤਾ ਦਾ ਨਾਮ ਹੈ ਜੀ ਤਨਵੀਰ ਸਿੰਘ ਜੀ ਤੇ ਜਦੋਂ ਅਸੀਂ ਮੌਕੇ ਤੇ ਦੇਖਿਆ ਵਾ ਬੱਚਾ ਘਰ ਲੈ ਗਿਆ ਜਦੋਂ ਜਿੱਥੇ ਬੱਚੇ ਨੂੰ ਸੱਟਾਂ ਲੱਗੀਆਂ ਸੀ ਉੱਥੇ ਜਾ ਕੇ ਦੇਖਿਆ ਤੇ ਇਟਾਂ ਰੋੜੇ ਪਈ ਕਾਫੀ ਕਾਫੀ ਖੂਨ ਨਾਲ ਲਿਬੜੇ ਤੇ ਅਸੀਂ ਉਦੋਂ ਆਈਡੀਆ ਲਾ ਲਿਆ ਵੀ ਇਹ ਕਿਸੇ ਨੇ ਮਾਰਿਆ ਵਾ ਫਿਰ ਅਸੀਂ ਉਸੇ ਵਲੇ ਪੁਲਿਸ ਨੂੰ ਫੋਨ ਕੀਤਾ ਉਹ ਮੁਲਾਜ਼ਮ ਉਸੇ ਵਲੇ ਹਾਜ਼ਰ ਹੋਏ ਆ ਆ ਗਏ ਚਾਰੇ ਉਹ ਮੌਕੇ ਤੇ ਦੇਖਣ ਦੇ ਕਾਰਵਾਈ ਕਰਨ ਦੇ ਆ ਤੇ ਬੱਚੇ ਦੀ ਉਮਰ ਕਿੰਨੀ ਹੈ ਬੱਚੇ ਦੀ ਉਮਰ ਹੈਗੀ ਜੀ 7 ਸਾਲ ਕਿੰਨੇ ਭੈਣ ਭਰਾ ਇਹ ਦੋ ਭੈਣ ਭਰਾ ਜੋ ਇੱਕ ਭੈਣ ਹੈ ਦੇਖ ਭਰਾ ਵਾ ਹਾਂਜੀ ਜੇ ਮੁਲਾਜ਼ਮ ਫੇਤੀ ਗ੍ਰਿਫਤਾਰ ਨਹੀਂ ਕਰਦੇ ਫਿਰ ਕੀ ਕਰਨਗੇ ਫਿਰ ਦੇਖੋ ਜੋ ਵੀ ਸਾਡੇ ਕੋ ਆਪਾਂ ਕਰਾਂਗੇ ਜੀ ਕੀ ਮੰਗ ਕੀ ਕਰਦੇ ਹੋ ਮੰਗ ਇਹ ਕਹਿੰਦੇ ਜਲਦੀ ਤੋਂ ਜਲਦੀ ਸਾਨੂੰ ਮੁਜਲਮਾਂ ਦਾ ਪਤਾ ਲੱਗੇ ਤੇ ਉਹਨਾਂ ਦੇ ਜੋ ਬੰਦੀ ਆ ਕਾਰਵਾਈ ਕੀਤੀ ਜਾਵੇ